ਮੇਰੇ ਮਨ ਸਤਿਗੁਰ ਕੀ ਸੇਵਾ ਲਾਗ। ਔਰ ਇਸ ਤੋਂ ਪਹਿਲਾਂ ਆਪਾਂ ਸ਼ਬਦ ਮਨ ਦੀ ਪ੍ਰਥੈ ਹੀ ਪੜ੍ਹਿਆ ਸੀ, ਮਨ ਮੇਰੇ ਸਤਿਗੁਰ ਕੈ ਭਾਣੇ ਚੱਲ, ਨਿਜ ਘਰ ਵਸੈ ਅੰਮ੍ਰਿਤ ਪੀਵੈ, ਤਾਂ ਸੁਖ ਲਹੈ ਮਹਲ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ। ਐਸੇ ਦੀਨ ਦਿਆਲ ਸਤਿਗੁਰੂ ਜੀ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਆਪਾਂ ਜੁੜੇ ਹਾਂ। ਸਾਡੇ ਸਤਿਕਾਰਯੋਗ ਸਰਦਾਰ ਜਗਦੀਪ ਸਿੰਘ ਜਿਤਨੇ ਸਵਾਸਾਂ ਦੀ ਪੂੰਜੀ ਉਹਨਾਂ ਨੂੰ ਮਾਲਕ ਨੇ ਬਖਸ਼ੀ ਸੀ, ਉਹ ਭੋ ਕੇ ਚਲੇ ਗਏ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪ੍ਰਾਣ ਹੈ, ਕਿਉ ਸਾਹਿਬ ਮਨੋਂ ਵਸਾਰੀਐ। ਔਰ ਉਸ ਵਿਛੜੀ ਆਤਮਾ ਨੂੰ ਆਪਾਂ ਸੰਗਤ ਵਿੱਚ ਜੁੜ ਕੇ ਸ਼ਬਦਾਂ ਦੁਆਰਾ, ਕੀਰਤਨ ਦੁਆਰਾ, ਬੇਨਤੀਆਂ ਦੇ ਸ਼ਬਦ ਪੜ੍ਹ ਕੇ ਸਮੂਹਕ ਤੌਰ ਤੇ ਉਸ ਮਾਲਕ ਦੇ ਉਸ ਚਰਨਾਂ ਵਿੱਚ ਅਰਦਾਸ ਬੇਨਤੀਆਂ ਆਪਾਂ ਕਰ ਰਹੇ ਹਾਂ। ਪਹਿਲਾ ਸ਼ਬਦ ਪੜ੍ਹਿਆ ਗਿਆ ਸੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ, ਜਿਨ੍ਹਾਂ ਦਾ ਸਾਰੀ ਕੌਮ, ਸਾਰੀ ਮਨੁੱਖਤਾ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜਾ ਮਨਾਉਣਾ ਕਰ ਰਹੀ ਹੈ। ਜੱਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ। ਮੀਤ ਕਹਿੰਦੇ ਨੇ ਮਿੱਤਰ ਨੂੰ। ਸਤਿਗੁਰੂ ਜੀ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ, ਹੇ ਭਾਈ ਮੇਰੇ ਮਿੱਤਰ, ਇਹ ਗੱਲ ਤੂੰ ਜਾਣ ਲੈ ਕਿ ਜੋ ਜਗਤ ਦਾ ਪਸਾਰਾ ਤੂੰ ਵੇਖ ਰਿਹਾ ਹੈ ਇਹ ਝੂਠ ਹੈ। ਜਗ ਰਚਨਾ ਸਭ ਝੂਠ ਹੈ, ਪਰ ਗੁਰਬਾਣੀ ਨੂੰ ਸਮਝਣ ਵਾਸਤੇ ਸਾਨੂੰ ਥੋੜ੍ਹਾ ਜਿਹਾ ਆਪਣੀ ਮੱਤ ਨੂੰ ਉੱਚਾ ਲਿਜਾਣਾ ਪਏਗਾ। ਜੇ ਨੌਵੇਂ ਘਰ ਵਿੱਚ ਇਹ ਕਹਿ ਰਹੇ ਨੇ ਕਿ ਜਗ ਰਚਨਾ ਸਭ ਝੂਠ ਹੈ, ਤੇ ਦੂਸਰੇ ਘਰ ਵਿੱਚ ਗੁਰੂ ਅੰਗਦ ਦੇਵ ਜੀ ਇਹ ਵੀ ਕਹਿ ਰਹੇ ਨੇ ਇਹ ਜੱਗ ਸੱਚੇ ਕੀ ਹੈ ਕੋਠੜੀ, ਫਿਰ ਝੂਠ ਕਿਵੇਂ ਹੋ ਗਈ? ਇਸ ਕਰਕੇ ਬਾਣੀ ਨੂੰ ਸਮਝਣ ਵਾਸਤੇ ਨਾ ਸਾਨੂੰ ਥੋੜ੍ਹਾ ਜਿਹਾ ਆਪਣੀ ਮੱਤ ਨੂੰ ਉੱਚਾ ਲਿਜਾਣਾ ਪਏਗਾ। ਏਵੜ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਮਾਤਾਵਾਂ ਨੂੰ ਮੇਰੀ ਬੇਨਤੀ ਹੈ ਵੀ ਥੋੜ੍ਹਾ ਜਿਹਾ ਰੌਲੇ ਤੋਂ, ਗੱਲਾਂ ਤੋਂ ਰਹਿਤ ਹੋਈਏ। ਆਪਾਂ ਜਿਸ ਕਾਰਜ ਵਾਸਤੇ ਆਪਾਂ ਪਹੁੰਚੇ ਹਾਂ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਾਂ ਨਾਮ ਦਾ, ਬਾਣੀ ਦਾ ਲਾਹਾ ਲਈਏ। ਸਮਾਂ ਬਹੁਤ ਕੀਮਤੀ ਹੈ। ਸਮੇਂ ਦੀ ਕੀਮਤ ਅੱਜ ਤੱਕ ਸਾਨੂੰ ਕਿਸੇ ਨੇ ਸਮਝਾਈ ਨਹੀਂ, ਨਾ ਸਮੇਂ ਦੇ ਉੱਪਰ ਬਹੁਤੀ ਗੱਲ ਹੋਈ ਹੈ ਕਿਤੇ। ਟਾਈਮ, ਸਮਾਂ ਕਿੰਨਾ ਕੀਮਤੀ ਹੈ, ਨਾ ਇਸ ਵਿਸ਼ੇ ਤੇ ਕੋਈ ਸੈਮੀਨਾਰ ਹੋਏ। ਪਰ ਜੇ ਇਹ ਸਮਝਾਉਣਾ ਕੀਤਾ, ਸਾਨੂੰ ਗੁਰੂ ਸਾਹਿਬ ਨੇ ਸਮਝਾਇਆ ਕਿ ਸਮਾਂ ਕਿੰਨਾ ਕੀਮਤੀ ਹੈ। ਛਿਨ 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 ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਛਿਨ, ਟਾਈਮ, ਪਾਰਟ ਆਫ ਟਾਈਮ, ਸਮੇਂ ਦਾ ਥੋੜਾ ਜਿਹਾ ਹਿੱਸਾ ਸਮਾਂ ਵੀ ਬਹੁਤ ਕੀਮਤੀ ਹੈ।
ਅੱਜ ਜਿਹੜੀ ਸਵੇਰ ਲੰਘ ਗਈ ਉਹ ਮੁੜ ਕੇ ਨਹੀਂ ਆਉਣੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਨਹੀਂ ਆਉਣੀ, ਮੁੜ ਕੇ ਨਹੀਂ ਆਉਣੀ। ਜਿਹੜਾ ਸਮਾਂ ਬੀਤ ਗਿਆ ਉਹ ਮੁੜ ਕੇ ਨਹੀਂ ਆਉਣਾ। ਬੀਤਿਆ ਸਮਾਂ ਸਾਡਾ ਪੂਰਬਲਾ ਕਰਮ ਬਣਦਾ ਹੈ। ਕਿਹਾ ਜਾਂਦਾ ਨਾ ਵੀ ਪੂਰਬਲੇ ਕਰਮਾਂ ਦੀ ਨਿਸ਼ਾਨੀ ਹੈ ਜੀ। ਪੂਰਬਲਾ ਕਰਮ ਕੀ ਹੈ? ਜੋ ਸਮਾਂ ਬੀਤ ਗਿਆ, ਕੀ ਅਸੀਂ ਉਸ ਦੀ ਕੀਮਤ ਜਾਣੀ ਹੈ? ਉਹਦਾ ਮੁੱਲ ਪਾਇਆ? ਆ ਜਿਹੜੇ ਸਵਾਸ ਗਏ, ਗੁਜ਼ਰ ਰਹੇ ਨੇ, ਗੁਜ਼ਰ ਰਹੇ ਨੇ ਸਵਾਸ, ਛਿਨ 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 ਔਧ ਬਿਹਾਤ ਹੈ। ਕੀ ਇਹਨਾਂ ਸਵਾਸਾਂ ਦੀ ਅਸੀਂ ਕੀਮਤ ਜਾਣੀ ਹੈ? ਨਿਜ ਘਰ ਵਸੈ। ਆਪਾਂ ਸ਼ਬਦ ਪੜ੍ਹ ਰਹੇ ਸੀ, ਮਨ ਮੇਰੇ ਸਤਿਗੁਰ ਕੈ ਭਾਣੈ ਚੱਲ ਨਿਜ ਘਰ ਵਸੈ। ਵੀ ਕਦੇ ਤੂੰ ਆਪਣੇ ਆਪ ਨਾਲ ਵੀ ਬੈਠ ਜਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਪਣੇ ਆਪ ਨਾਲ ਬੈਠਣਾ ਬਹੁਤ ਔਖਾ ਹੈ। ਅਸੀਂ ਦੂਸਰੇ ਨਾਲ ਬੈਠ ਸਕਦੇ ਹਾਂ, ਦੂਸਰੇ ਨਾਲ ਬਹਿ ਕੇ ਘੰਟਾ, ਦੋ ਘੰਟੇ, ਚਾਰ ਘੰਟੇ, ਦਸ ਘੰਟੇ ਵੀ ਗੱਲਾਂ ਕਰੀ ਜਾਵਾਂਗੇ। ਅਸੀਂ ਮਿੱਤਰਾਂ ਨਾਲ ਬਹਿ ਸਕਦੇ ਹਾਂ, ਪਰਿਵਾਰ ਨਾਲ ਬਹਿ ਸਕਦੇ ਹਾਂ, ਦੋਸਤਾਂ ਨਾਲ ਬਹਿ ਸਕਦੇ ਹਾਂ। ਕਿੰਨਾ ਕਿੰਨਾ ਚਿਰ ਬੈਠ ਸਕਦਾ ਬੰਦਾ, ਪਰ ਆਪਣੇ ਆਪ ਨਾਲ ਵੀ ਬੈਠਦਾ, ਆਪਣੇ ਆਪ ਨਾਲ। ਇੱਥੇ ਤਾਂ ਸਾਰੀ ਗੱਲ ਆਪਣੇ ਆਪ ਨਾਲ ਬੈਠਣ ਦੀ ਹੈ। ਆਖੋ ਸਤਨਾਮ। ਚੌਦਾਂ ਸੌ ਤੀਹ ਅੰਗ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਆਪ ਨਾਲ ਬੈਠਣ ਦੀ ਗੱਲ ਹੈ, ਦੂਜੇ ਦੀ ਤਾਂ ਗੱਲ ਹੀ ਨਹੀਂ। ਇੱਥੇ ਤਾਂ ਨਿਜ ਘਰ ਵਸੈ ਅੰਮ੍ਰਿਤ ਪੀਵੈ। ਆਪਣੇ ਆਪ ਨਾਲ ਨਿਜ ਘਰ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਤਿਗੁਰੂ ਜੀ ਕਹਿੰਦੇ, ਹੇ ਭਾਈ, ਐ ਮੇਰੇ ਮਨ। ਆਪਾਂ ਮਨ ਤੇ ਹੀ ਸ਼ਬਦ ਪੜ੍ਹ ਰਹੇ ਸੀ, ਦੋਨੋਂ ਸ਼ਬਦ ਆਪਾਂ ਮਨ ਦੇ ਉੱਪਰ ਹੀ ਗਾਇਨ ਕਰੇ ਨੇ। ਮਨ ਤੇ ਹੀ ਆਪਾਂ ਸਬਜੈਕਟ ਰੱਖਣਾ ਹੈ। ਮਨ ਮੇਰੇ ਸਤਿਗੁਰ ਕੈ ਭਾਣੇ ਚੱਲ। ਹੁਣ ਇਸ ਮਨ ਨੂੰ ਗੁਰਬਾਣੀ ਵਿੱਚ ਜੋਤ ਸਰੂਪ ਵੀ ਕਿਹਾ, ਜੋਤ ਸਰੂਪ, ਮਨ ਤੂੰ ਜੋਤ ਸਰੂਪ ਹੈ। ਇਸ ਮਨ ਨੂੰ ਗੁਰਬਾਣੀ ਵਿੱਚ ਪਿਆਰਾ ਵੀ ਕਿਹਾ, ਪਿਆਰਾ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਇਸ ਮਨ ਨੂੰ ਚੰਚਲ ਵੀ ਕਿਹਾ, ਚੰਚਲ, ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ। ਚਤਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ ਮੇਰਿਆ। ਮਨ ਨੂੰ ਹੀ, ਇਸ ਮਨ ਨੂੰ ਪਰਮਾਤਮਾ ਦੀ ਜੋਤ ਕੇ, ਉਹਦੀ ਜੋਤ ਹੈ। ਸੂਰਜ ਕਿਰਨ ਮਿਲੈ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅਸੀਂ ਸਮਝਦੇ ਨੇ ਸ਼ਾਇਦ ਇਹ ਮਰਨ ਤੋਂ ਬਾਅਦ ਦੀਆਂ ਗੱਲਾਂ ਨੇ। ਨਹੀਂ ਨਹੀਂ ਨਹੀਂ, ਇੱਕ ਜੋਤ ਗੁਰੂ ਹੈ, ਇੱਕ ਜੋਤ ਗੁਰੂ ਹੈ, ਇੱਕ ਜੋਤ ਸਾਡੇ ਅੰਦਰ ਵੀ ਹੈ, ਵਰਤ ਰਹੀ ਹੈ ਜੋ ਇਸ ਕਾਇਆ ਦੇ ਵਿੱਚ। ਇੱਕ ਜੋਤ ਗੁਰੂ ਹੈ, ਇੱਕ ਸਾਡੇ ਅੰਦਰ ਹੈ, ਜਿਹਦੀ ਅਸੀਂ ਕਦਰ ਨਹੀਂ ਜਾਣੀ। ਇਸ ਜੋਤ ਨੇ ਐਸ ਜੋਤ ਨਾਲ ਮਿਲ ਕੇ ਸੰਪੂਰਨ ਹੋਣਾ ਹੈ। ਆਖੋ ਸਤਨਾਮ ਸ੍ਰੀ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਫਿਰ ਕੀ ਹੋਏਗਾ? ਫਿਰ ਹਰ ਹਰਜਨ ਦੋਏ ਏਕ ਹੈ, ਬਿੰਬ ਵਿਚਾਰ ਕਛ ਨਾਹੀ। ਫਿਰ ਕੋਈ ਫਰਕ ਨਹੀਂ, ਰੱਬ ਤੇ ਬੰਦੇ 'ਚ ਕੋਈ ਫਰਕ ਨਹੀਂ। ਜਦੋਂ ਇਹ ਜੋਤ ਗੁਰੂ ਜੋਤ ਨਾਲ ਮਿਲ ਗਈ। ਗੁਰੂ ਜੋਤ ਮਿਲਣ ਤੋਂ ਭਾਵ ਗੁਰੂ ਦੀ ਸਿੱਖਿਆ ਲੈ ਲਈ, ਗੁਰੂ ਦੀ ਮੱਤ ਲੈ ਲਈ। ਗੁਰੂ ਜੋਤ ਮਿਲਣ ਤੋਂ ਭਾਵ ਗੁਰੂ ਤੋਂ ਕੁਝ ਅਕਲ ਸਿੱਖ ਲਈ। ਮਨ ਮੇਰੇ ਸਤਿਗੁਰ ਕੈ ਭਾਣੇ ਚੱਲ। ਇੱਕ ਤਾਂ ਗੁਰੂ ਦਾ ਭਾਣਾ ਹੈ, ਇੱਕ ਸਾਡਾ ਹੈ, ਦੋ ਨੇ ਇੱਥੇ। ਸਤਿਗੁਰ ਕੈ ਭਾਣੇ ਕੇ ਦੋ ਹੋ ਗਏ ਨਾ। ਫਿਰ ਮਨ ਮੇਰੇ ਸਤਿਗੁਰ ਕੇ ਭਾਣੇ ਚੱਲ।
ਭਾਣਾ ਹੈ ਗੁਰੂ ਦਾ ਗਿਆਨ, ਗੁਰੂ ਦੀ ਸਿੱਖਿਆ, ਗੁਰੂ ਦੀ ਮੱਤ। ਹੇ ਮੇਰੇ ਮਨ, ਗੁਰੂ ਤੋਂ ਕੁਝ ਸਿੱਖ ਕੇ ਉਸ ਰਸਤੇ ਚੱਲ, ਸਤਿਗੁਰ ਕੇ ਭਾਣੇ ਚੱਲ। ਲੇਕਿਨ ਤੂੰ ਗੁਰੂ ਦੇ ਭਾਣਾ ਛੱਡ ਕੇ ਗੁਰੂ ਤੋਂ ਕੁਝ ਸਿੱਖਣ ਦੀ ਬਜਾਏ ਆਪਣੇ ਭਾਣੇ ਚੱਲਦਾ ਹੈ, ਆਪਣੇ ਮਨ ਦੀ ਮੱਤ ਨਾਲ ਚੱਲਦਾ ਹੈ। ਗੁਰੂ ਤਾਂ ਉਸ ਸਿੱਖ ਨੂੰ ਆਪਣਾ ਸਕਾ, ਮਿੱਤਰ, ਰਿਸ਼ਤੇਦਾਰ, ਬੰਧਪ ਕਹਿ ਰਿਹਾ ਜਿਹੜਾ ਗੁਰੂ ਦੇ ਭਾਣੇ ਅਨੁਸਾਰ ਚੱਲ ਪਿਆ, ਜਿਹੜਾ ਗੁਰੂ ਦੇ ਦੱਸੇ ਮਾਰਗ ਤੇ ਚੱਲ ਪਿਆ। ਗੁਰੂ ਉਹਨੂੰ ਕਹਿੰਦਾ ਉਹ ਮੇਰਾ ਭਰਾ ਹੈ, ਉਹ ਮੇਰਾ ਸਕਾ ਹੈ, ਉਹ ਮੇਰਾ ਰਿਸ਼ਤੇਦਾਰ ਹੈ, ਗੁਰੂ ਕਹਿ ਰਿਹਾ। ਲੇਕਿਨ ਜਿਹੜਾ ਆਪਦੇ ਭਾਣੇ ਆਪਣੇ ਮਨ ਪਿੱਛੇ ਚੱਲਦਾ ਹੈ, ਉਹ ਸਤਿਗੁਰੂ ਜੀ ਕਹਿੰਦੇ ਭਾਈ ਚੋਟਾਂ ਖਾਂਦਾ ਹੈ, ਚੋਟਾਂ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਉਹ ਸਖਾ ਹੈ, ਬੰਧਪ ਹੈ ਭਾਈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ। ਨਿਜ ਘਰ ਵਸੈ ਅੰਮ੍ਰਿਤ ਪੀਵੈ। ਅੰਮ੍ਰਿਤ ਵਰਗੀ ਜ਼ਿੰਦਗੀ ਨੂੰ ਅਸੀਂ ਤਾਂ ਕੌਡੀਆਂ ਬਦਲੇ ਲੋ ਰੋਲ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੰਮ੍ਰਿਤ ਇੱਕ ਤਾਂ ਉਹ ਅੰਮ੍ਰਿਤ ਹੈ ਜਿਹੜਾ ਸਾਨੂੰ ਪੰਜ ਛਕਾਉਂਦੇ ਨੇ, ਖੰਡੇ ਦੀ ਪੌਲ। ਅਸਲ ਵਿੱਚ ਉਹ ਖੰਡੇ ਦੀ ਪੌਲ ਹੈ। ਇਸ ਲਈ ਪੰਜਾਹ ਸਾਲ ਤੋਂ ਅੰਮ੍ਰਿਤ ਸ਼ਬਦ ਚੱਲ ਪਿਆ। ਜੋ ਸਾਨੂੰ ਪੰਜ ਪਿਆਰੇ ਛਕਾਉਂਦੇ ਨੇ, ਕੀ ਛਕਾਉਂਦੇ ਨੇ? ਖੰਡੇ ਦੀ ਪੌਲ। ਉਹ ਖੰਡੇ ਦੀ ਪੌਲ ਸ਼ਬਦ ਹੈ। ਗੁਰਬਾਣੀ ਵਿੱਚ ਵਾਰ-ਵਾਰ ਅੰਮ੍ਰਿਤ ਦੀ ਗੱਲ ਆਈ ਹੈ। ਉਹ ਨਿਜ ਘਰ ਵਸੈ ਅੰਮ੍ਰਿਤ ਪੀਵੈ। ਉਹ ਅੰਮ੍ਰਿਤ ਕਬੀਰ ਨੇ ਵੀ ਛਕਿਆ ਹੋਇਆ, ਰਵਿਦਾਸ ਨੇ ਵੀ ਛਕਿਆ ਹੋਇਆ, ਨਾਮਦੇਵ ਨੇ ਵੀ ਛਕਿਆ ਹੋਇਆ। ਉਹਨਾਂ ਦਾ ਸਵਾਸ ਸਵਾਸ ਹਰ ਸਵਾਸ ਉਸ ਮਾਲਕ ਨੂੰ, ਅਕਾਲ ਪੁਰਖ ਨੂੰ ਸਮਰਪਿਤ ਹੈ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ। ਦੂਜਾ ਤੇ ਹੈ ਹੀ ਨਹੀਂ ਨਾ। ਮਨੁੱਖ ਦੀ ਭੱਜ ਨੱਠ ਸਾਰੀ ਉਮਰ ਦੂਜੇ ਵਾਸਤੇ। ਨਿਜ ਘਰ ਵਸੈ ਅੰਮ੍ਰਿਤ ਪੀਵੈ। ਹੇ ਭਾਈ, ਸਤਿਗੁਰੂ ਜੀ ਕਹਿੰਦੇ ਤੂੰ ਕਦੀ ਆਪਣੇ ਆਪ ਨਾਲ ਬੈਠ, ਆਪਣੇ ਆਪ ਨਾਲ।
ਕਦੀ ਸੋਚ, ਆਪਣੇ ਆਪ ਨਾਲ ਬੈਠ ਵੀ ਮੈਂ ਕੀ ਹਾਂ, ਮੈਂ ਸੰਸਾਰ ਨੂੰ ਕੀ ਬਣ ਕੇ ਦਿਖਾ ਰਿਹਾ, ਮੈਂ ਹਾਂ ਕੀ। ਨਕਲ ਨਕਲੀ ਜੀਵਨ ਜਿਉਂਦਾ ਬੰਦਾ, ਨਕਲੀ ਜੀਵਨ। ਦੂਸਰੇ ਨੂੰ ਅਸੀਂ ਧਨਵਾਨ ਬਣ ਕੇ ਦਿਖਾਉਂਦੇ ਹਾਂ, ਧਨਾਢ ਬਣ ਕੇ ਦਿਖਾਉਂਦੇ ਹਾਂ, ਅਮੀਰ ਬਣ ਕੇ ਦਿਖਾਉਂਦੇ ਹਾਂ, ਲੇਕਿਨ ਗੁਰੂ ਦੀਆਂ ਨਜ਼ਰਾਂ 'ਚ ਅਮੀਰ ਮਲਕ ਭਾਗੋ ਨਹੀਂ, ਕੱਚੇ ਘਰ ਵਿੱਚ ਰਹਿਣ ਵਾਲਾ ਭਾਈ ਲਾਲੋ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਲਾਲੋ ਅਮੀਰ ਹੈ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਸੱਚ, ਜਿਨ੍ਹਾਂ ਦੇ ਹਿਰਦੇ 'ਚ ਸੱਚ ਵਸ ਗਿਆ, ਸੱਚ। ਨਿਜ ਘਰ ਵਸੈ ਅੰਮ੍ਰਿਤ ਪੀਵੈ। ਜਦੋਂ ਸਤਿਗੁਰੂ ਜੀ ਕਹਿੰਦੇ, ਹੇ ਭਾਈ, ਜਦੋਂ ਤੂੰ ਆਪਣੇ ਆਪ ਨਾਲ ਬੈਠੇਗਾ ਨਾ, ਆਪਣੇ ਆਪੇ ਦੀ ਲੇਖਾ ਜੋਖਾ ਕਰੇਗਾ, ਪੜਚੋਲ ਕਰੇਗਾ, ਫਿਰ ਤੈਨੂੰ ਤੇਰਾ ਜੀਵਨ, ਤੇਰੇ ਸਵਾਸ ਅੰਮ੍ਰਿਤ ਵਰਗੇ ਲੱਗਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੰਮ੍ਰਿਤ ਵਰਗੇ। ਜਗ ਰਚਨਾ ਸਭ ਝੂਠ ਹੈ। ਝੂਠ ਕਿਹਦੇ ਲਈ ਹੈ? ਲੇਕਿਨ ਗੁਰੂ ਤਾਂ ਇਹ ਵੀ ਕਹਿ ਰਿਹਾ ਕਿ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜੱਗ ਸੱਚੇ ਦੀ ਕੋਠੜੀ ਹੈ, ਮਾਲਕ ਦਾ ਘਰ ਹੈ। ਲੇਕਿਨ ਇਸੇ ਨੂੰ ਕਹਿ ਰਿਹਾ ਹੈ ਜੱਗ ਰਚਨਾ ਸਭ ਝੂਠ ਹੈ। ਸਤਿਗੁਰੂ ਜੀ ਮਹਾਰਾਜ ਝੂਠ ਕਿੰਨਾ ਲਈ ਹੈ, ਸੱਚ ਕਿੰਨਾ ਲਈ ਹੈ, ਇਹ ਸਤਿਗੁਰੂ ਜੀ ਬੜਾ ਖੋਲ ਕੇ ਦੱਸਦੇ ਨੇ, ਸਮਝਾ ਰਹੇ ਨੇ। ਜਿਨ੍ਹਾਂ ਨੇ ਐਸ ਸਵਾਸਾਂ ਦੀ ਕੀਮਤ ਨਹੀਂ ਜਾਣੀ। ਆ ਸਾਨੂੰ ਮਨੁੱਖਾ ਜਨਮ ਮਿਲਿਆ ਹੀ ਹੀਰੇ ਵਰਗਾ, ਹੁਣ ਵਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਜਿਨ੍ਹਾਂ ਨੇ ਆਪਣੇ ਆਪ ਨੂੰ ਪਛਾਣਿਆ ਨਹੀਂ, ਆਪਣੇ ਫਰਜ਼ਾਂ ਨੂੰ ਨਹੀਂ ਪਛਾਣਿਆ। ਪਿਤਾ ਦਾ ਆਪਣਾ ਫਰਜ਼ ਹੁੰਦਾ ਹੈ, ਔਲਾਦ ਦਾ ਆਪਣਾ ਫਰਜ਼ ਹੈ, ਪਤੀ ਦਾ ਆਪਣਾ ਫਰਜ਼ ਹੈ, ਪਤਨੀ ਦਾ ਆਪਣਾ ਫਰਜ਼ ਹੈ, ਰਾਜੇ ਦਾ ਆਪਣਾ ਫਰਜ਼ ਹੈ, ਪਰਜਾ ਦਾ ਆਪਣਾ ਫਰਜ਼ ਹੈ। ਫਰਜ਼ ਨੇ, ਧਰਮ ਨੇ। ਰਾਜੇ ਦਾ ਧਰਮ ਹੈ ਤਾਂ ਪਰਜਾ ਦਾ ਵੀ ਧਰਮ ਹੈ।
ਪਿਤਾ ਦਾ ਵੀ ਧਰਮ ਹੈ, ਉਹ ਆਪਣਾ ਧਰਮ ਹੈ। ਜਿਨ੍ਹਾਂ ਨੇ ਆਪਣੇ ਆਪ ਨੂੰ ਪਛਾਣਿਆ ਨਹੀਂ, ਆਪਣੇ ਫਰਜ਼ਾਂ ਨੂੰ ਨਹੀਂ ਪਛਾਣਿਆ, ਸਮਾਜ ਵਿੱਚ ਰਹਿ ਰਿਹਾ ਮਨੁੱਖ ਬਣ ਕੇ, ਬੰਦਾ ਬਣ ਕੇ, ਮਨੁੱਖ ਜਨਮ ਹੈ, ਲੇਕਿਨ ਪਛਾਣੇ ਨਹੀਂ ਆਪਣੇ ਆਪ ਦੀ, ਪਸ਼ੂਆਂ ਵਾਂਗ ਜੀਵਨ ਬਤੀਤ ਕਰ ਦਿੱਤਾ, ਉਹਨਾਂ ਵਾਸਤੇ ਜੱਗ ਰਚਨਾ ਝੂਠ ਹੈ। ਆਖੋ ਸਤਨਾਮ। ਉਹਨਾਂ ਲਈ ਤਾਂ ਝੂਠ ਹੀ ਹੈ। ਜਿਨ੍ਹਾਂ ਦੇ ਉੱਪਰ ਗੁਰੂ ਦੀ ਬਖਸ਼ਿਸ਼ ਹੋ ਗਈ, ਜਿਨ੍ਹਾਂ ਦੇ ਹਿਰਦੇ 'ਚ ਸੱਚ ਵਸ ਗਿਆ, ਨਿਜ ਘਰ ਵਸੈ ਅੰਮ੍ਰਿਤ ਪੀਵੈ, ਆਪਣੇ ਸਵਾਸਾਂ ਦੀ ਪਛਾਣ ਆ ਗਈ, ਆਪਣੇ ਫਰਜ਼ਾਂ ਨੂੰ ਸੰਭਾਲ ਰਹੇ ਨੇ, ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਮਨੁੱਖ ਸੰਭਾਲ ਰਿਹਾ ਹੈ, ਫਰਜ਼ ਨਿਭਾ ਰਿਹਾ ਹੈ, ਸਾਫ਼ ਔਰ ਸੁਥਰੀ ਜ਼ਿੰਦਗੀ ਜਿਉ ਰਿਹਾ ਹੈ, ਉਹਨਾਂ ਵਾਸਤੇ ਹੈ ਇਹ ਜੱਗ ਸੱਚੇ ਕੀ ਕੋਠੜੀ, ਸੱਚੇ ਕਾ ਵਿੱਚ ਵਾਸ। ਜਿਨ੍ਹਾਂ ਨੂੰ ਭਾਣੇ ਵਿੱਚੋਂ ਇੱਕ ਨਾ ਭਾਣੇ ਕੱਢ ਲਏ, ਇੱਕ ਨਾ ਮਾਇਆ ਵਿੱਚ ਨਿਵਾਸ। ਜਿਨ੍ਹਾਂ ਨੂੰ ਇਸ ਚੱਕਰ ਚੋਂ ਕੱਢ ਲਿਆ ਗੁਰੂ ਨੇ ਆਪਣੀ ਸਿੱਖਿਆ ਦੇ ਨਾਲ, ਉਹਨਾਂ ਲਈ ਇਹ ਜੱਗ ਸੱਚੇ ਦੀ ਕੋਠੜੀ ਹੈ। ਇੱਕ ਨਾ ਹੁਕਮੇ ਕਰੇ ਵਿਨਾਸ਼, ਜਿਹੜੇ ਮਾਲਕ ਦੇ ਹੁਕਮ ਨੂੰ ਵਿਨਾਸ਼ ਕਰ ਰਹੇ ਨੇ, ਉਹਨਾਂ ਲਈ ਇਹ ਜੱਗ ਰਚਨਾ ਸਭ ਝੂਠ ਹੈ ਭਾਈ। ਕਿਹਾ ਜਾਂਦਾ ਹੈ, ਅਕਸਰ ਮੈਂ ਸੁਣਦਾ, ਸ਼ਰਧਾਂਜਲੀ ਦੇਣ ਵਾਲੇ ਬਾਅਦ ਵਿੱਚ ਬੋਲਦੇ ਹੈ, ਉਹ ਕਹਿਣਗੇ ਜੀ ਮਰਨਾ ਸੱਚ, ਜਿਉਣਾ ਝੂਠ। ਕਿਹਾ ਜਾਂਦਾ ਨਾ ਅਕਸਰ, ਪਰ ਉਹ ਕਿਹਦੇ ਲਈ ਹੈ ਇਹ ਨਹੀਂ ਦੱਸਦੇ। ਮਰਨਾ ਸੱਚ, ਜਿਉਣਾ ਝੂਠ ਕਿਹਦੇ ਵਾਸਤੇ ਹੈ ਭਾਈ? ਹੁਣ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਵਰਗੇ, ਉਹਨਾਂ ਨੂੰ ਕਿਵੇਂ ਕਹਿ ਦੋਗੇ ਤੁਸੀਂ ਵੀ ਜਿਉਣਾ ਝੂਠ ਹੈ ਉਹਨਾਂ ਦਾ? ਆਖੋ ਸਤਨਾਮ ਸ੍ਰੀ, ਕਿਵੇਂ ਕਹਿ ਦਿਆਂਗੇ? ਉਹਨਾਂ ਦਾ ਆਉਣਾ ਵੀ ਸੱਚ, ਉਹਨਾਂ ਦਾ ਇੱਥੇ ਵਿਚਰਨਾ ਵੀ ਸੱਚ, ਉਹਨਾਂ ਦਾ ਜਾਣਾ ਵੀ ਸੱਚ। ਮਰਨਾ ਸੱਚ, ਜਿਉਣਾ ਝੂਠ ਹਰ ਇੱਕ ਲਈ ਨਹੀਂ। ਉਹਨਾਂ ਲਈ ਜਿਉਣਾ ਝੂਠ ਹੈ ਜਿਨ੍ਹਾਂ ਨੇ ਇਸ ਮਨੁੱਖਾ ਜਨਮ ਦੀ ਕਦਰ ਨਹੀਂ ਕੀਤੀ। ਆਖੋ ਸਤਨਾਮ ਸ੍ਰੀ। ਉਹਨਾਂ ਲਈ ਤਾਂ ਝੂਠ ਹੀ ਹੈ, ਕਿਉਂਕਿ ਉਹ ਮਨੁੱਖ ਜਨਮ ਮਨੁੱਖ ਹੈ, ਪਸ਼ੂਆਂ ਦੀ ਤਰ੍ਹਾਂ ਆਏ, ਪਸ਼ੂਆਂ ਵਾਂਗ ਰਹੇ, ਪਸ਼ੂਆਂ ਦੀ ਤਰ੍ਹਾਂ ਹੀ ਚਲੇ ਗਏ। ਲੇਕਿਨ ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਗਿਆ, ਸੱਚ ਹਿਰਦੇ 'ਚ ਵਸ ਗਿਆ, ਨਿਜ ਘਰ ਵਸੈ ਅੰਮ੍ਰਿਤ ਪੀਵੈ, ਇਸ ਮਨੁੱਖਾ ਜਨਮ ਦੀ ਕਦਰ ਜਾਣ ਰਹੇ ਨੇ, ਸੱਚ ਬਣਾ ਲਿਆ ਇਸ ਜੀਵਨ ਨੂੰ, ਇਸ ਮਨੁੱਖਾ ਜਨਮ ਨੂੰ ਲਾਹਾ ਲੈ ਲਿਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਉਹਨਾਂ ਦਾ ਜਿਉਣਾ ਸੱਚ ਹੈ, ਸੱਚ ਹੈ। ਉਹਨਾਂ ਦਾ ਜਾਣਾ ਵੀ ਸੱਚ ਹੈ, ਜਿਉਣਾ ਵੀ ਸੱਚ ਹੈ।
ਜਿਨ੍ਹਾਂ ਨੇ ਆਪਣੇ ਫਰਜ਼ਾਂ ਨੂੰ ਨਹੀਂ ਪਛਾਣਿਆ ਭਾਈ, ਇਸ ਮਨੁੱਖਾ ਜਨਮ ਦੀ ਕਦਰ ਨਹੀਂ ਕੀਤੀ, ਇਹ ਅਨਮੋਲ ਲਾਲ ਰਤਨਾਂ ਵਰਗੇ ਸਵਾਸ ਨਹੀਂ ਕਦਰ ਜਾਣੀ, ਉਹਨਾਂ ਲਈ ਤਾਂ ਭਾਈ ਜਿਉਣਾ ਝੂਠ ਹੈ, ਝੂਠ ਹੈ। ਸ਼ਬਦ ਪੜ੍ਹ ਰਹੇ ਸੀ ਆਪਾਂ, ਮਨ ਮੇਰੇ ਸਤਿਗੁਰ ਕੈ ਭਾਣੇ ਚੱਲ, ਨਿਜ ਘਰ ਵਸੈ ਅੰਮ੍ਰਿਤ ਪੀਵੈ ਤਾਂ ਸੁਖ ਲਹੈ ਮਹਲ। ਫਰੀਦਾ ਕਿੱਥੇ ਤੈਂਡੇ ਮਾਪਿਆਂ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ ਏ, ਤੈਂ ਪਾਛੇ ਓਏ ਲੱਦ ਗਏ ਤੂੰ ਅਜੇ ਨਾ ਪਤੀਣਿਓ ਏ। ਫਰੀਦ ਸਾਹਿਬ ਜਿਹੜੇ ਉਸ ਖੁਦਾ ਦੀ ਬੰਦਗੀ, ਅੱਲਾ ਦੀ ਜੋਤ ਹੈ, ਜਿਹੜੇ ਖੁਦ ਰੱਬ ਦਾ ਰੂਪ ਨੇ ਫਰੀਦ ਸਾਹਿਬ, ਜਿਸ ਉਸ ਮਹਾਨ ਮਹਾਪੁਰਸ਼ ਭਗਤ ਫਰੀਦ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਜਿਹੜੇ ਖੁਦ ਰੱਬ ਦੀ ਜੋਤ ਨੇ, ਉਹ ਵੀ ਆਪਣੇ ਆਪ ਨੂੰ ਕਹਿ ਰਹੇ ਨੇ, ਫਰੀਦਾ ਤੂੰ ਅਜੇ ਨਾ ਪਤੀਣੇ ਹੋਏ। ਇੱਕ ਚੱਲੇ ਇੱਕ ਚੱਲ ਗਏ, ਜੋ ਆਇਆ ਸੋ ਚੱਲਸੀ। ਸਰਦਾਰ ਜਗਦੀਪ ਸਿੰਘ ਜੀ ਸਵਰਗਵਾਸੀ, ਉਹਨਾਂ ਦੇ ਪਰਿਵਾਰ ਨਾਲ ਦਾਸ ਦਾ ਬਚਪਨ ਤੋਂ ਪਿਆਰ ਹੈ। ਸਰਦਾਰ ਦਰਸ਼ਨ ਸਿੰਘ ਜੀ ਬਚਪਨ ਤੋਂ ਸਾਡੇ ਦੇਖਦਿਆਂ ਦੇਖਦਿਆਂ ਕਿੰਨੇ ਚੱਲ ਗਏ। ਭਾਈ ਜਸਵੰਤ ਸਿੰਘ ਜੀ ਫਫੜੇ ਭਾਈ ਕੇ ਉਹ ਚੱਲ ਗਏ, ਬੜੇ ਪਿਆਰੇ ਸੀ ਉਹ ਵੀ, ਰੂਹ ਬੜੇ ਨਰਮ। ਬਜ਼ੁਰਗ ਪਿਆਰਾ ਸਿੰਘ ਜੀ ਉਹ ਚਲੇ ਗਏ, ਮਾਤਾ ਜੀ ਚਲੇ ਗਏ। ਫਰੀਦਾ ਕਿੱਥੇ ਤੈਂਡੇ ਮਾਪਿਆਂ ਤੂੰ ਜਿੰਨੀ ਜਿੰਨੀ ਤੂੰ ਜਣਿਓ ਏ, ਚੱਲ ਗਏ ਤੈਂ ਪਾਛੇ ਉਹ ਲੱਦ ਗਏ। ਕਿਤਨੇ ਚਲੇ ਗਏ, ਚਲੇ ਜਾਣਾ, ਸਭ ਨੇ ਚਲੇ ਜਾਣਾ। ਕਿਸ ਨਾਲ ਕੀਚੈ ਦੋਸਤੀ, ਸਭ ਜੱਗ ਚੱਲਣ ਹਾਰ। ਇਹ ਚਲੰਤਮਾਨ ਸੰਸਾਰ ਹੈ, ਖੜੋ ਖੜਾਵਟ ਇਸ ਵਿੱਚ ਨਹੀਂ ਹੈ, ਠਹਿਰਾ ਨਹੀਂ ਹੈ। ਇਹ ਦ੍ਰਿਸ਼ਟਮਾਨ ਸੰਸਾਰ ਚਲੰਤ ਹੈ, ਚੱਲ ਰਿਹਾ ਹੈ, ਚੱਲ ਰਿਹਾ ਹੈ।
ਰੇਲ ਗੱਡੀ ਜਾ ਰਹੀ ਹੈ, ਮੁਸਾਫਰ ਉਹਦੇ ਵਿੱਚੋਂ ਉਤਰ ਵੀ ਰਹੇ ਨੇ ਟੇਸਣਾਂ ਤੇ, ਚੜ੍ਹ ਵੀ ਰਹੇ ਨੇ, ਉਤਰ ਵੀ ਰਹੇ ਨੇ, ਚੜ੍ਹ ਵੀ ਰਹੇ ਨੇ। ਇਹ ਤਾਂ ਇੱਕ ਗੱਡੀ ਜਾ ਰਹੀ ਹੈ ਸੰਸਾਰ, ਇਹ ਤਾਂ ਭਾਈ ਇੱਕ ਟ੍ਰੇਨ ਜਾ ਰਹੀ ਹੈ। ਕੋਈ ਚੜ੍ਹ ਜਾਂਦਾ ਇਹਦੇ ਵਿੱਚ ਆ ਕੇ, ਕੋਈ ਟੇਸਣ ਆਉਂਦਾ ਉਹਦਾ ਸਮਾਂ ਆ ਜਾਂਦਾ, ਉਹ ਟੇਸਣ ਤੇ ਉਤਰ ਜਾਂਦਾ ਹੈ, ਉਤਰ ਜਾਂਦਾ ਹੈ। ਜੇ ਇਸ ਰੇਲ ਗੱਡੀ ਦੇ ਵਿੱਚ ਸਾਰੇ ਚੜ੍ਹੀ ਜਾਣ, ਚੜ੍ਹੀ ਜਾਣ, ਚੜ੍ਹੀ ਜਾਣ, ਉਤਰੇ ਕੋਈ ਨਾ, ਫਿਰ ਤਾਂ ਬੜੀ ਭੀੜ ਹੋ ਜਾਏਗੀ। ਚਲੰਤ ਮਾਨ ਸੰਸਾਰ ਹੈ, ਵਿਧੀ ਵਿਧਾਨ ਹੈ, ਉਸ ਦਾ ਹੁਕਮ ਹੈ, ਹੁਕਮ ਹੈ, ਹੁਕਮ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਸਰਦਾਰ ਜਗਦੀਪ ਸਿੰਘ ਜੀ, ਉਹਨਾਂ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ਣ ਔਰ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਗੁਰੂ ਕਿਰਪਾ ਕਰੇ। ਆਓ ਗੁਰਮੁਖ ਪਿਆਰਿਓ, ਸਮਾਪਤੀ ਵੱਲ ਵਧੀਏ। ਸਤਿਗੁਰੂ ਜੀ ਸਾਨੂੰ ਵੀ ਸੋਝੀ ਬਖਸ਼ਣ, ਅਸੀਂ ਗੁਰੂ ਦੇ ਵਚਨਾਂ ਨੂੰ, ਗੁਰੂ ਦੀ ਮੱਤ ਨੂੰ ਕਮਾ ਲਈਏ। ਮਨ ਮੇਰੇ ਸਤਿਗੁਰ ਕੈ ਭਾਣੇ ਚੱਲ, ਨਿਜ ਘਰ ਵਸੈ ਅੰਮ੍ਰਿਤ ਪੀਵੈ, ਤਾਂ ਸੁਖ ਲਹੈ ਮਹਲ। ਆਓ ਸਤਿਗੁਰੂ ਜੀ ਕਿਰਪਾ ਕਰਨ। ਆਨੰਦ ਸਾਹਿਬ ਦਾ ਕੀਰਤਨ ਔਰ ਉਸ ਤੋਂ ਪਹਿਲਾਂ ਦੋ ਮਿੰਟ ਦੇ ਲਈ ਚੌਂਕੜੇ ਲਾ ਲਓ। ਆਪਾਂ ਵਿਛੜੀ ਆਤਮਾ ਲਈ ਪੰਜ ਮੂਲ ਮੰਤਰ ਦੇ ਪਾਠ, ਪਹਿਲਾਂ ਦਾਸ ਬੋਲੂ, ਫਿਰ ਸਾਰੀ ਸੰਗਤ ਨੇ ਬੋਲਣਾ। ਸਮੂਹਕ ਤੌਰ ਤੇ ਆਪਾਂ ਸ਼ਰਧਾ ਦੇ ਸਾਰਿਆਂ ਨੇ ਭੇਟ ਕਰਨੇ ਨੇ, ਸਮੂਹਕ ਤੌਰ ਤੇ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਔਰ ਇਸ ਤੋਂ ਵੱਡੀ ਸ਼ਰਧਾਂਜਲੀ ਵੀ ਕੋਈ ਨਹੀਂ ਇਸ ਤੋਂ ਉੱਪਰ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਭ ਹੀ ਜਾਪੋ, ਜਾ ਕਾ ਅੰਤ ਨਾ ਪਾਰੋ। ਆਓ ਪੰਜ ਮੂਲ ਮੰਤਰ ਦੇ ਪਾਠ ਆਪਾਂ ਉਸ ਵਿਛੜੀ ਆਤਮਾ ਦੀ ਪ੍ਰਥਾ। ਪਹਿਲਾਂ ਦਾਸ ਬੋਲੂ, ਫਿਰ ਸਾਰੀ ਸੰਗਤ ਨੇ ਨਾਲ ਬੋਲਣਾ, ਫਿਰ ਆਪਾਂ ਸਮਾਪਤੀ ਵੱਲ, ਅਰਦਾਸ ਵੱਲ ਵਧਾਂਗੇ। ਇੱਕ ਓੰਕਾਰ, ਸਾਰੇ ਕਿਰਪਾ ਕਰੋ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ
ਕਰਤਾ ਪੁਰਖ
ਨਿਰਭਉ ਨਿਰਵੈਰ ਅਕਾਲ ਮੂਰਤ
ਨਿਰਭਉ ਨਿਰਵੈਰ ਅਕਾਲ ਮੂਰਤ
ਅਜੂਨੀ ਸੈਭੰ
ਅਜੂਨੀ ਸੈਭੰ
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਇੱਕ।